ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਭਾਈ ਪਾਰੋ ਜੁਲਕਾ ਦੀ ਸਾਖੀ ਸਰਵਣ ਕਰਾਂਗੇ। ਜਾਣਾਂਗੇ ਕਿ ਕਿਉਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਪਾਰੋ ਜੁਲਕਾ ਨੂੰ ਪਰਮਹੰਸ ਦੀ ਪਦਵੀ ਦੇ ਕੇ ਨਵਾਜਿਆ। ਕੀ ਉਹ ਕਾਰਨ ਸੀ ਕਿ ਸੱਚੇ ਪਾਤਸ਼ਾਹ ਜੀ ਤਾਂ ਉਹਨਾਂ ਨੂੰ ਗੁਰਗੱਦੀ ਵੀ ਦੇਣ ਨੂੰ ਤਿਆਰ ਸੀ। ਆਓ ਅੱਜ ਆਪਾਂ ਗੁਰੂ ਦੇ ਪਿਆਰਿਆਂ ਦੀ ਸਾਖੀ ਨੂੰ ਸਰਵਣ ਕਰਕੇ ਆਪਣਾ ਜੀਵਨ ਵੀ ਸਫਲਾ ਕਰੀਏ। ਕੁਝ ਕੁ ਮਿੰਟਾਂ ਦੀ ਇਹ ਵੀਡੀਓ ਆ, ਇਹਨੂੰ ਪੂਰਾ ਅੰਤ ਤੱਕ ਦੇਖਣ ਦੀ ਕਿਰਪਾਲਤਾ ਕਰਨਾ ਜੀ। ਕਹਿੰਦੇ ਨੇ ਗੁਰੂ ਅਮਰਦਾਸ ਜੀ ਦੇ ਕਈ ਸ਼ਰਧਾਵਾਨ ਸ਼ਰਧਾਲੂ ਤੇ ਸਿੱਖ ਹੋਏ ਨੇ ਜੀ। ਇਹਨਾਂ ਸਿੱਖਾਂ ਦੇ ਵਿੱਚ ਇੰਨੀ ਜ਼ਿਆਦਾ ਪ੍ਰੇਮ, ਇੰਨੀ ਜ਼ਿਆਦਾ ਸ਼ਰਧਾ ਸੀ ਕਿ ਜਿਹੜੀ ਬਿਆਨੋਂ ਬਾਹਰ ਸੀਗੀ। ਜਿਹੜੇ ਇਹ ਸਿੱਖ ਸੀ, ਉਹ ਮੀਂਹ ਹੋਵੇ ਜਾਂ ਹਨੇਰੀ ਜਾਂ ਕਿਸੇ ਵੀ ਪ੍ਰਕਾਰ ਦੀ ਰੁਕਾਵਟ ਕਿਉਂ ਨਾ ਪੇਸ਼ ਆ ਜਾਏ, ਪਰ ਉਹ ਗੁਰੂ ਦੇ ਦਰਸ਼ਨਾਂ ਨੂੰ ਰੋਜ਼ ਆਉਂਦੇ ਸੀ। ਜਿਹੜੇ ਇਹੋ ਜਿਹੇ ਸਿੱਖ ਸੀ, ਇਹਨਾਂ ਵਿੱਚ ਅਜਿਹਾ ਹੀ ਇੱਕ ਸਿੱਖ ਸੀ ਭਾਈ ਪਾਰੋ ਜੁਲਕਾ। ਬੜਾ ਸਿਦਕੀ ਸਿੱਖ ਹੋਇਆ ਜੀ ਇਤਿਹਾਸ ਦੇ ਵਿੱਚ। ਇਹ ਪਿੰਡ ਡੱਲਾ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਸੀ। ਪਿੰਡ ਡੱਲੇ ਤੋਂ ਗੋਇੰਦਵਾਲ ਲਈ ਉਹ ਰੋਜ਼ ਦਰਿਆ ਬਿਆਸ ਜਿਹੜਾ ਹੁੰਦਾ, ਉਹਨੂੰ ਪਾਰ ਕਰਕੇ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਲਈ ਜਾਇਆ ਕਰਦਾ ਸੀ। ਬੜਾ ਹੀ ਸਿਦਕੀ, ਬੜਾ ਹੀ ਪਿਆਰ ਕਰਨ ਵਾਲਾ। ਪਰ ਇੱਕ ਦਿਨ ਕੀ ਹੁੰਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜਦੋਂ ਆਪਣੇ ਆਪ ਨੂੰ ਕਿਸੇ ਦੇ ਨਾਲ ਜੋੜਦਾ, ਕਿਸੇ ਨੂੰ ਆਪਣੇ ਚਰਨਾਂ ਦੀ ਪੌਲ ਦਿੰਦਾ ਹੈ ਨਾ ਜੀ, ਤੇ ਉਹ ਮੇਰਾ ਪਰਵਰਦੀਗਾਰ ਸਾਡਾ ਹੌਸਲਾ, ਸਾਡਾ ਸਿਦਕ ਪਰਖਣ ਲਈ ਛੋਟੀਆਂ-ਛੋਟੇ ਪ੍ਰੀਖਿਆਵਾਂ ਵੀ ਲੈਂਦਾ ਹੈ। ਤੇ ਇੱਕ ਸਿੱਖ ਦਾ ਫਰਜ਼ ਹੈ ਕਿ ਅਕਾਲ ਪੁਰਖ ਵਾਹਿਗੁਰੂ ਨੂੰ ਚਿੱਤ ਚੇਤੇ ਵਿੱਚ ਰੱਖ ਕੇ ਉਹਨਾਂ ਇਮਤਿਹਾਨਾਂ ਨੂੰ ਪਾਰ ਕਰਦਾ ਜਾਵੇ ਤੇ ਗੁਰੂ ਦੇ ਤੇ ਜਿਹੜੇ ਸਿੱਖ ਦਾ ਪ੍ਰੇਮ ਹੈ, ਉਹ ਇੰਨਾ ਕੁ ਹੋ ਜੇ ਕਿ ਫਿਰ ਗੁਰੂ ਤੇ ਚੇਲੇ ਦੇ ਵਿੱਚ ਕੋਈ ਭੇਦ ਹੀ ਨਾ ਰਵੇ। ਤਾਂ ਹੋਇਆ ਕੀ ਜੀ, ਇੱਕ ਦਿਨ ਜਦੋਂ ਦਰਿਆ ਬਿਆਸ ਦੇ ਕੰਢੇ ਤੇ ਉਹ ਪਹੁੰਚਿਆ ਤਾਂ ਦਰਿਆ ਦੇ ਵਿੱਚ ਹੜ੍ਹ ਆਇਆ ਹੋਇਆ ਸੀ। ਪਾਣੀ ਬਹੁਤ ਹੀ ਭਿਆਨਕ ਰੋਹ ਦੇ ਨਾਲ ਚੱਲ ਰਿਹਾ ਸੀ। ਬੜਾ ਭਿਆਨਕ ਜਿਹਾ ਦ੍ਰਿਸ਼ ਸੀ ਉਹ ਦੇਖ ਕੇ। ਉਸ ਸਮੇਂ ਦਰਿਆ ਦੇ ਜਿਹੜੇ ਕੰਢੇ ਜਲੰਧਰ ਦਾ ਇੱਕ ਹਾਕਮ ਅਬਦੁੱਲਾ, ਉਹ ਵੀ ਆਪਣੀਆਂ ਫੌਜਾਂ ਦੇ ਨਾਲ ਬੈਠਾ ਸੀ। ਉਹ ਇਸੇ ਇੰਤਜ਼ਾਰ ਵਿੱਚ ਸੀ ਕਿ ਕਦੋਂ ਦਰਿਆ ਦਾ ਪਾਣੀ ਘਟੇ ਤੇ ਕਦੋਂ ਉਹ ਦਰਿਆ ਬਿਆਸ ਨੂੰ ਪਾਰ ਕਰਕੇ ਆਪਣੇ ਕੰਮ ਲਈ ਅੱਗੇ ਵਧੇ। ਪਰ ਉਹਨੇ ਦੇਖਿਆ ਕਿ ਭਾਈ ਜੁਲਕਾ ਜੀ ਉੱਥੇ ਆਏ ਨੇ, ਘੋੜੇ ਤੇ ਸਵਾਰ ਨੇ ਉਹ, ਤੇ ਆ ਕੇ ਹੜ੍ਹ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਗੁਰੂ ਦਾ ਉੱਚੀ ਸਾਰੀ ਨਾਮ ਲੈਂਦੇ ਨੇ, ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈਂਦੇ ਹੋਏ ਦਰਿਆ ਦੇ ਵਿੱਚ ਕੁੱਦ ਪੈਂਦੇ ਨੇ। ਘੋੜਾ ਪਾਣੀ ਨੂੰ ਚੀਰਦਾ ਹੋਇਆ ਪਾਰ ਹੋ ਗਿਆ ਤੇ ਹਾਕਮ ਅਬਦੁੱਲਾ ਇਹ ਅਦਭੁਤ ਨਜ਼ਾਰਾ ਦੇਖਦਾ ਹੀ ਰਹਿ ਗਿਆ। ਪਰ ਅਬਦੁੱਲਾ ਹੌਸਲਾ ਨਾ ਕਰ ਸਕਿਆ ਕਿ ਉਹ ਵੀ ਦਰਿਆ ਇਸ ਤਰ੍ਹਾਂ ਪਾਰ ਕਰੇ। ਤਾਂ ਕੀ ਹੁੰਦਾ ਹੈ, ਦਰਿਆ ਦਾ ਪਾਣੀ ਥੱਲੇ ਨਾ ਉਤਰਿਆ ਤੇ ਅਬਦੁੱਲਾ ਤੇ ਉਹਦੀਆਂ ਫੌਜਾਂ ਦਾ ਪਾਰ ਕਰਨ ਦਾ ਦਰਿਆ ਨੂੰ ਹੌਸਲਾ ਹੀ ਨਾ ਪਿਆ, ਸੋ ਇਸ ਕਰਕੇ ਉੱਥੇ ਹੀ ਖੜ੍ਹੇ ਰਹੇ। ਕਹਿੰਦੇ ਜਦੋਂ ਸ਼ਾਮ ਹੋਈ ਤਾਂ ਭਾਈ ਪਾਰੋ ਜਿਹੜੇ ਸੀ ਉਹ ਦਰਿਆ ਪਾਰ ਕਰਕੇ ਵਾਪਸ ਫੇਰ ਉੱਥੇ ਹੀ ਪਹੁੰਚ ਗਏ ਤੇ ਜਦੋਂ ਅਬਦੁੱਲਾ ਆਪਣੀ ਫੌਜ ਨਾਲ ਬੈਠਾ ਇੰਤਜ਼ਾਰ ਕਰ ਰਿਹਾ ਸੀ।
ਜਦ ਹਾਕਮ ਅਬਦੁੱਲਾ ਨੇ ਭਾਈ ਜੀ ਨੂੰ ਪੁੱਛਿਆ, ਉਹਨੇ ਭਾਈ ਪਾਰੋ ਨੂੰ ਵਾਪਸ ਆਉਂਦਾ ਦੇਖਿਆ ਤਾਂ ਉਹਦੇ ਤੋਂ ਰਿਹਾ ਨਾ ਗਿਆ ਤੇ ਪਾਸ ਬੁਲਾ ਕੇ ਕਹਿਣ ਲੱਗਾ, ਉਹ ਕਹਿੰਦਾ, ਤੇਰਾ ਮੁਰਸ਼ਿਦ ਕੌਣ ਹੈ ਭਾਈ, ਜਿਹਦਾ ਨਾਂ ਲੈ ਕੇ ਤੂੰ ਦਰਿਆ ਦੇ ਵਿੱਚ ਬੇਖੌਫ ਹੋ ਕੇ ਕੁੱਦ ਗਿਆ? ਦਰਿਆ ਦੇ ਹੜ੍ਹ ਨੂੰ ਨਜ਼ਰ ਅੰਦਾਜ਼ ਕਰਦਾ ਹੋਇਆ ਤੂੰ ਦਰਿਆ ਪਾਰ ਵੀ ਕਰ ਗਿਆ ਤੇ ਫਿਰ 9 ਬਰ 9 ਅੱਜ ਵਾਪਸ ਵੀ ਆ ਗਿਆ। ਤੇਰੇ ਮਨ ਵਿੱਚ ਕੋਈ ਖੌਫ ਜਾਂ ਭੈ ਨਹੀਂ ਆਇਆ? ਭਾਈ ਪਾਰੋ ਨੇ ਉੱਤਰ ਦਿੱਤਾ, ਕਹਿੰਦੇ, ਮੇਰੇ ਮੁਰਸ਼ਿਦ ਮੇਰੇ ਪਾਤਸ਼ਾਹ ਗੁਰੂ ਅਮਰਦਾਸ ਹੈਗੇ ਹੈ ਜੀ। ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਉੱਤੇ ਬਿਰਾਜੇ ਹੋਏ ਨੇ। ਮੈਂ ਮੀਂਹ ਹੋਵੇ ਚਾਹੇ ਹਨੇਰੀ ਹੋਵੇ, ਰੋਜ਼ ਉਹਨਾਂ ਦੇ ਦਰਸ਼ਨਾਂ ਨੂੰ ਜਾਂਦਾ, ਉਹਨਾਂ ਦਾ ਧਿਆਨ ਧਰਦਾ, ਜਿਹਦੇ ਨਾਲ ਮੇਰੇ ਸਾਰੇ ਡਰ ਖੌਫ ਦੂਰ ਹੋ ਜਾਂਦੇ ਨੇ। ਉਹਨਾਂ ਦੀ ਬਾਣੀ ਦਾ ਪਾਠ ਕਰਦਿਆਂ ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕਿਹੜੇ ਵੇਲੇ ਦਰਿਆ ਪਾਰ ਕਰਕੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਬੈਠਾ। ਹੁਣ ਸੰਗਤ ਜੀ, ਹਾਕਮ ਅਬਦੁੱਲਾ ਜਿਉਂ-ਜਿਉਂ ਇਹ ਗੱਲਾਂ ਬਾਤਾਂ ਸੁਣ ਰਿਹਾ ਤਾਂ ਉਹ ਕਹਿ ਰਿਹਾ, ਬੜੀ ਨਿਮਰਤਾ ਦੇ ਨਾਲ ਬੋਲਿਆ ਕਿ ਮੈਂ ਤੇਰੇ ਗੁਰੂ ਦੇ ਦਰਸ਼ਨ ਕਰ ਸਕਦਾ? ਭਾਈ ਪਾਰੋ ਨੇ ਕਿਹਾ ਕਿ ਇਸ ਹਾਲ ਵਿੱਚ ਉਹਨਾਂ ਨੂੰ ਤੁਸੀਂ ਨਹੀਂ ਮਿਲ ਸਕਦੇ, ਪਹਿਲਾਂ ਤੁਹਾਨੂੰ ਨਿਮਰਤਾ ਸਹਿਤ ਉਹਨਾਂ ਕੋਲ ਜਾਣਾ ਹੋਏਗਾ, ਫੌਜ ਦਾ ਤਿਆਗ ਕਰਨਾ ਪਊਗਾ ਤੇ ਇਕੱਲੇ ਆ ਕੇ ਗੁਰੂ ਪਾਤਸ਼ਾਹ ਜੀ ਦੇ ਮੇਰੇ ਨਾਲ ਚੱਲ ਕੇ ਦਰਸ਼ਨ ਕਰੋ। ਅਬਦੁੱਲੇ ਨੇ ਉਸੇ ਵੇਲੇ ਆਪਣੀ ਫੌਜ ਨੂੰ ਕਮਾਂਡ ਦਿੱਤਾ ਤੇ ਆਪਣੇ ਪੁੱਤਰ ਨੂੰ ਉਹ ਸਾਰੀ ਜਿਹੜੀ ਫੌਜ ਸੀ ਉਹ ਸੌਂਪ ਦਿੱਤੀ। ਆਪ ਇੱਕ ਘੋੜੇ ਤੇ ਚੜ੍ਹਿਆ, ਭਾਈ ਪਾਰੋ ਜੀ ਦੂਜੇ ਘੋੜੇ ਤੇ ਚੜ੍ਹੇ ਤੇ ਬੇਖੌਫ ਹੋ ਉਹ ਵੀ ਦਰਿਆ ਦੇ ਵਿੱਚ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਕੇ ਉਤਰ ਪਏ। ਭਾਈ ਪਾਰੋ ਦੇ ਨਾਲ ਆ ਕੇ ਉਹਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਇੰਨਾ ਨਿਹਾਲ ਹੋਇਆ ਕਿ ਉਹ ਗੁਰੂ ਸਾਹਿਬ ਦਾ ਹੀ ਹੋ ਕੇ ਰਹਿ ਗਿਆ। ਗੋਇੰਦਵਾਲ ਗੁਰੂ ਦੀ ਸੇਵਾ ਦੇ ਵਿੱਚ ਰੁੱਝ ਗਿਆ। ਹਰ ਵੇਲੇ ਅੱਲਾ ਅੱਲਾ ਕਰਦਾ ਰਹਿੰਦਾ। ਉਹਦਾ ਨਾਂ ਅੱਲਾ ਇੰਨੇ ਵਾਰ ਲੈਣ ਕਰਕੇ ਪਿਆਰ ਦੇ ਨਾਲ ਉਹਨਾਂ ਨੂੰ ਵੇਖ ਕੇ ਲੋਕਾਂ ਨੇ ਉਹਦਾ ਨਾਮ ਹੀ ਅੱਲਾ ਯਾਰ ਰੱਖ ਦਿੱਤਾ। ਗੁਰੂ ਜੀ ਨੇ ਬਾਅਦ 'ਚ ਅੱਲਾ ਯਾਰ ਨੂੰ ਇੱਕ ਮੰਜੀ ਦੀ ਵੀ ਬਖਸ਼ਿਸ਼ ਕੀਤੀ। ਆਪਾਂ ਜਾਣਦੇ ਹਾਂ ਮੰਜੀਆਂ ਦਾ ਭਾਵ ਸੀਗਾ ਕਿ ਪ੍ਰਚਾਰਕ ਥਾਪ ਦੇਣਾ, ਕਿ ਗਾਂਹ ਜਾ ਕੇ ਗੁਰਮਤਿ ਦਾ ਉਹ ਗਿਆਨ ਦੇਣ। ਭਾਈ ਪਾਰੋ ਦੀ ਜਿਹੜੀ ਕਰਨੀ ਵੇਖ ਕੇ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਪਰਮਹੰਸ ਦੀ ਪਦਵੀ ਦਿੱਤੀ। ਇੱਕ ਵਾਰ ਗੁਰੂ ਜੀ ਨੂੰ ਭਾਈ ਪਾਰੋ ਜੀ ਨੇ ਭਗਤੀ ਤੋਂ ਪ੍ਰਸੰਨ ਹੋ ਕੇ, ਸੇਵਾ ਤੋਂ ਪ੍ਰਸੰਨ ਹੋ ਕੇ, ਉਹਨਾਂ ਦਾ ਸਿਦਕ ਦੇਖ ਕੇ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਗੁਰਗੱਦੀ ਸੌਂਪਣ ਦਾ ਵੀ ਸੰਕਲਪ ਬਣਾਇਆ। ਇਤਿਹਾਸ ਦੱਸਦਾ ਜੀ ਇਸ ਗੱਲ ਦਾ ਬਾਰੇ। ਪਰ ਭਾਈ ਪਾਰੋ ਨੇ ਇਹ ਕਹਿ ਕੇ ਨਾ ਕਰਤੀ ਕਿ ਉਹ ਇੱਕ ਗੁਰੂ ਦਾ ਸਿੱਖ ਬਣ ਕੇ ਰਹਿਣਾ ਚਾਹੁੰਦਾ, ਇਹਦੇ ਵਿੱਚ ਹੀ ਉਹ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ। ਉਹਨੇ ਕਿਹਾ, ਜੀ ਮੈਨੂੰ ਗੁਰੂ ਦੀ ਪਦਵੀ ਨਹੀਂ ਚਾਹੀਦੀ, ਮੈਨੂੰ ਤਾਂ ਆਪਣੇ ਚਰਨਾਂ ਦਾ ਸੇਵਕ ਬਣਾ ਕੇ ਹੀ ਤਾਰ ਦਿਓ। ਇਸ ਤਰ੍ਹਾਂ ਸਨ ਜੀ ਭਾਈ ਪਾਰੋ ਜੁਲਕਾ ਜੀ, ਇੱਦਾਂ ਦੀ ਸੀ ਉਹਨਾਂ ਦੀ ਸਿੱਖੀ ਤੇ ਸਿਦਕ। ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ ਤੇ ਆਪਾਂ ਸੱਚੇ ਪਾਤਸ਼ਾਹ ਜੀ ਅੱਗੇ ਸਾਰੇ ਅਰਦਾਸ ਵੀ ਕਰੀਏ ਕਿ ਹੇ ਅਕਾਲ ਪੁਰਖ ਵਾਹਿਗੁਰੂ, ਕਿਤੇ ਸਾਡਾ ਜਿਹੜਾ ਸਿਦਕ ਹੈ ਉਹ ਵੀ ਤੇਰੇ ਚਰਨਾਂ ਨਾਲ ਇਉਂ ਜੁੜ ਜੇ।
ਰੋਜ਼ ਆਪਾਂ ਅਰਦਾਸ 'ਚ ਵੀ ਬੇਨਤੀ ਕਰਦੇ ਹਾਂ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਸੰਗਤ ਜੀ, ਇਸ ਤਰ੍ਹਾਂ ਦੀਆਂ ਵੀਡੀਓ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਚੰਗੀ ਲੱਗੀ ਤਾਂ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਵੀ ਵੱਧ ਤੋਂ ਵੱਧ ਸਾਂਝਾ ਕਰਿਓ। ਸਾਨੂੰ ਦਿਓ ਇਜਾਜ਼ਤ, ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।